ਅੱਜ ਹੈ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੀ ਬਰਸੀ। ਅੱਜ ਬਰਸੀ ਦੇ ਵਿੱਚ ਜਦੋਂ ਸਿੱਧੂ ਮੂਸੇਵਾਲਾ ਦੇ ਮਾਤਾ ਛੋਟੇ ਸਿੱਧੂ ਨੂੰ ਲੈ ਕੇ ਪਹੁੰਚੇ ਤਾਂ ਕਾਫੀ ਜ਼ਿਆਦਾ ਭਾਵੁਕ ਨਜ਼ਰ ਆਏ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਿੱਧੂ ਮੂਸੇਵਾਲਾ ਦੀ ਯਾਦਗਾਰ ਤੋਂ, ਜਿੱਥੇ ਸਿੱਧੂ ਮੂਸੇਵਾਲੇ ਦਾ ਸੰਸਕਾਰ ਹੋਇਆ ਸੀ, ਉਸ ਜਗ੍ਹਾ ਦੇ ਉੱਪਰ ਹੀ ਅੱਜ ਜੋ ਬਰਸੀ ਦਾ ਪ੍ਰੋਗਰਾਮ ਆ ਉਹ ਰੱਖਿਆ ਗਿਆ ਸੀ। ਤਾਂ ਜਦੋਂ ਸਿੱਧੂ ਮੂਸੇਵਾਲੇ ਦੇ ਮਾਤਾ ਛੋਟੇ ਸਿੱਧੂ ਨੂੰ ਲੈ ਕੇ ਆਏ ਤਾਂ ਉਹ ਕਾਫੀ ਜ਼ਿਆਦਾ ਭਾਵੁਕ ਨਜ਼ਰ ਆਏ, ਕਿਉਂਕਿ ਇੱਕ ਪੁੱਤ ਦੇ ਚਲੇ ਜਾਣ ਦਾ ਜੋ ਦਰਦ ਹੁੰਦਾ ਉਹ ਮਾਤਾ ਕਦੇ ਵੀ ਭੁਲਾ ਨਹੀਂ ਸਕਦੀ। ਪਰ ਇਹ ਛੋਟਾ ਸਿੱਧੂ, ਜਿਸ ਦੀਆਂ ਤਸਵੀਰਾਂ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਕਾਫੀ ਜ਼ਿਆਦਾ ਵਾਇਰਲ ਹੁੰਦੀਆਂ ਨੇ, ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਮਾਸੂਮ ਜਿਹਾ ਚਿਹਰਾ ਕਿੰਨਾ ਪਿਆਰਾ ਲੱਗ ਰਿਹਾ, ਪਰ ਇਸ ਨੂੰ ਨਹੀਂ ਪਤਾ ਕਿ ਅੱਜ ਕੀ ਪ੍ਰੋਗਰਾਮ ਹੈ ਅਤੇ ਇੱਥੇ ਕਿਹਦੇ ਲਈ ਉਹ ਇਕੱਠੇ ਹੋਏ ਨੇ। ਕਾਸ਼ ਅੱਜ ਸਿੱਧੂ ਹੁੰਦਾ ਤਾਂ ਗੱਲਾਂ ਹੋਰ ਹੋਣੀਆਂ ਸੀ। ਅੱਜ ਤਿੰਨ ਸਾਲ ਹੋ ਗਏ, ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਸਿੱਧੂ ਮੂਸੇਵਾਲੇ ਦਾ ਗੋਲੀਆਂ ਮਾਰ ਕੇ ਪਿੰਡ ਜਵਾਰਕੇ ਦੇ ਵਿੱਚ ਕਤਲ ਕਰ ਦਿੱਤਾ ਜਾਂਦਾ। ਤਾਂ ਉੱਥੇ ਹੀ ਪਰਿਵਾਰ ਵੱਲੋਂ ਹਰ ਸਾਲ ਸਿੱਧੂ ਮੂਸੇਵਾਲੇ ਦੀ ਜੋ ਬਰਸੀ ਹੈ ਬੜੇ ਹੀ ਪਿਆਰ ਤੇ ਸਤਿਕਾਰ ਦੇ ਨਾਲ ਮਨਾਈ ਜਾਂਦੀ ਹੈ, ਕਿਉਂਕਿ ਤਾਂ ਜੋ ਸਿੱਧੂ ਮੂਸੇਵਾਲਾ ਦੀ ਆਤਮਾ ਨੂੰ ਸ਼ਾਂਤੀ ਮਿਲ ਸਕੇ। ਤਾਂ ਉੱਥੇ ਹੀ ਪਰਿਵਾਰ ਵੱਲੋਂ ਅਰਦਾਸ ਬੇਨਤੀ ਵੀ ਕੀਤੀ ਜਾਂਦੀ ਹੈ ਕਿ ਜਿਹੜਾ ਇਨਸਾਫ ਹੈ ਸਿੱਧੂ ਨੂੰ ਉਹ ਜਲਦੀ ਤੋਂ ਜਲਦੀ ਮਿਲੇ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਇਹ ਸਰਕਾਰਾਂ ਨੇ ਜੋ ਕਦੋਂ ਇਸ ਗੱਲ ਵੱਲ ਧਿਆਨ ਦਿੰਦੀਆਂ ਨੇ ਅਤੇ ਕਦੋਂ ਜੋ ਇਨਸਾਫ ਹੈ ਉਹ ਸਿੱਧੂ ਮੂਸੇਵਾਲਾ ਨੂੰ ਮਿਲਦਾ। ਪਰ ਅੱਜ ਛੋਟੇ ਸਿੱਧੂ ਮੂਸੇਵਾਲੇ ਦੇ ਆਉਣ ਦੇ ਨਾਲ ਜੋ ਦਰਦ ਹੈ ਉਹ ਕੁਝ ਘੱਟ ਤਾਂ ਜ਼ਰੂਰ ਹੋਇਆ, ਪਰ ਉਸ ਦਰਦ ਨੂੰ ਭੁਲਾਇਆ ਕਦੇ ਵੀ ਨਹੀਂ ਜਾ ਸਕਦਾ। ਇਹ ਇੱਕ ਥੋੜ੍ਹੀ ਜਿਹੀ ਮਰਹਮ ਲੱਗੀ ਹੈ ਜ਼ਖਮਾਂ ਦੇ ਉੱਪਰ, ਪਰ ਜੋ ਸਿੱਧੂ ਦਾ ਘਾਟਾ ਉਹ ਕਦੇ ਪੂਰਾ ਨਹੀਂ ਹੋ ਸਕਦਾ। ਪਰ ਛੋਟੇ ਸਿੱਧੂ ਦੇ ਆਉਣ ਦੇ ਨਾਲ ਪਰਿਵਾਰ ਦੇ ਵਿੱਚ ਖੁਸ਼ੀਆਂ ਜ਼ਰੂਰ ਪਰਤੀਆਂ ਨੇ। ਉੱਥੇ ਹੀ ਜਿਹੜੇ ਫੈਨਸ ਨੇ ਉਹ ਵੀ ਹੁਣ ਕਾਫੀ ਜ਼ਿਆਦਾ ਖੁਸ਼ ਨੇ, ਕਿਉਂਕਿ ਪਹਿਲਾਂ ਜੋ ਸਿੱਧੂ ਦੇ ਮਾਤਾ ਪਿਤਾ ਨਿਰਾਸ਼ ਹੁੰਦੇ ਸੀ ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਦੁੱਖ ਲੱਗਦਾ ਸੀ, ਪਰ ਅੱਜ ਛੋਟੇ ਸਿੱਧੂ ਦੇ ਆਉਣ ਦੇ ਨਾਲ ਹਵੇਲੀ ਦੇ ਵਿੱਚ ਜਿਹੜੀਆਂ ਖੁਸ਼ੀਆਂ ਨੇ ਉਹ ਵਾਪਸ ਪਰਤ ਆਈਆਂ ਨੇ। ਅੱਜ ਸਿੱਧੂ ਮੂਸੇਵਾਲਾ ਦੀ ਤੀਸਰੀ ਬਰਸੀ ਹੈ ਉਹ ਮਨਾਈ ਗਈ, ਤਾਂ ਉੱਥੇ ਹੀ ਪਰਿਵਾਰ ਵੱਲੋਂ ਆਉਣ ਵਾਲੀਆਂ ਸੰਗਤਾਂ ਦੇ ਲਈ ਹਰ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ ਸੀ। ਠੰਡੇ ਪਾਣੀ ਦੀ ਸੇਵਾ, ਚਾਹ ਦੀ ਸੇਵਾ ਅਤੇ ਨਾਲ ਹੀ ਲੰਗਰ ਦਾ ਪ੍ਰਬੰਧ ਵੀ ਦੂਰੋਂ ਦੂਰੋਂ ਆਉਣ ਵਾਲੀਆਂ ਸੰਗਤਾਂ ਦੇ ਲਈ ਕੀਤਾ ਗਿਆ ਸੀ। ਅਤੇ ਗੱਲ ਕਰੀਏ ਤਾਂ ਅੱਜ ਮਹਾਰਾਸ਼ਟਰ ਤੋਂ, ਬੰਬੇ ਤੋਂ, ਕੈਨੇਡਾ ਤੋਂ, ਅਲੱਗ-ਅਲੱਗ ਥਾਵਾਂ ਤੋਂ ਸਿੱਧੂ ਮੂਸੇਵਾਲਾ ਦੀ ਬਰਸੀ ਦੇ ਉੱਪਰ ਸਿੱਧੂ ਨੂੰ ਚਾਹੁਣ ਵਾਲੇ ਪਹੁੰਚੇ। ਤਾਂ ਉੱਥੇ ਹੀ ਦੇਵ ਖਰੋੜ ਵੀ ਸਿੱਧੂ ਮੂਸੇਵਾਲਾ ਦੇ ਪਰਿਵਾਰ ਨੂੰ ਮਿਲਣ ਪਹੁੰਚੇ ਅਤੇ ਬਰਸੀ 'ਤੇ ਪਹੁੰਚੇ। ਉੱਥੇ ਹੀ ਸਿੱਧੂ ਦਾ ਭਰਾ ਗੁਲਾਬ ਸਿੱਧੂ ਵੀ ਵਿਸ਼ੇਸ਼ ਤੌਰ 'ਤੇ ਪਹੁੰਚਿਆ, ਤਾਂ ਉੱਥੇ ਹੀ ਜਸਵਿੰਦਰ ਬਰਾੜ ਵੀ ਬਰਸੀ ਦੇ ਉੱਪਰ ਪਹੁੰਚੀ। ਪਰ ਜੋ ਮਾਤਾ ਦੇ ਹੰਝੂ ਨੇ ਉਹ ਰੁਕਣ ਦਾ ਨਾਮ ਨਹੀਂ ਲੈ ਰਹੇ ਸੀ, ਕਿਉਂਕਿ ਪੁੱਤ ਚਲਾ ਗਿਆ, ਉਸ ਦਾ ਦਰਦ ਇਹਨਾਂ ਬੁਢਾਪੇ ਦੇ ਵਿੱਚ ਬੁੱਢੇ ਹੱਡਾਂ ਨੂੰ ਬਹੁਤ ਜ਼ਿਆਦਾ ਤੰਗ ਕਰਦਾ ਖੋਰ ਰਿਹਾ, ਕਿਉਂਕਿ ਮਾਂ ਦੇ ਲਈ ਇੱਕ ਪੁੱਤ ਦੇ ਚਲੇ ਜਾਣ ਦਾ ਦਰਦ ਭੁੱਲਣਾ ਆਸਾਨ ਨਹੀਂ ਹੁੰਦਾ। ਪਰ ਅੱਜ ਬਰਸੀ ਸੀ ਤਾਂ ਬਰਸੀ ਦੇ ਵਿੱਚ ਅਰਦਾਸ ਬੇਨਤੀ ਵੀ ਕੀਤੀ ਗਈ ਸਿੱਧੂ ਦੀ ਆਤਮਾ ਦੀ ਸ਼ਾਂਤੀ ਦੇ ਲਈ। ਤਾਂ ਉੱਥੇ ਹੀ ਅਰਦਾਸ ਬੇਨਤੀ ਇਹ ਵੀ ਕੀਤੀ ਗਈ ਜੋ ਇਨਸਾਫ ਹੈ ਸਿੱਧੂ ਮੂਸੇਵਾਲਾ ਨੂੰ ਜਲਦੀ ਮਿਲ ਸਕੇ। ਤੁਸੀਂ ਵੀ ਬਾਈ ਲਈ ਅਰਦਾਸ ਜ਼ਰੂਰ ਕਰੋ।